ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਾਰਿਆਂ ਨਾਲੋਂ ਪਹਿਲਾਂ ਇਹ ਵੀ ਬਹੁਤ ਬਾਈ ਦੇਖੋ ਕਿਸੇ ਤੇ ਗਲਤ ਟਿੱਪਣੀਆਂ ਕਰਨ ਵਾਲੇ ਵੀ ਨੇ, ਤਾਂ ਬਹੁਤ ਬਾਈ ਆਪਾਂ ਨੂੰ ਚਾਹੁਣ ਵਾਲੇ ਵੀ ਨੇ। ਜਿਹੜੇ ਲੱਖਾਂ ਫਾਲੋਅਰ ਨੇ, ਲੱਖਾਂ ਬਾਈ ਆਪਣੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਚੋਂ 5-10 ਹਜ਼ਾਰ ਇਹੋ ਜਿਹੇ ਵਿੱਚ 5, 7, 10 ਬੰਦੇ ਹੁੰਦੇ ਨੇ ਇਹੋ ਜਿਹੇ ਜੋ ਕਿ ਕਿਸੇ ਨੂੰ ਜਰਦਾ ਨਹੀਂ ਦੇਖ ਸਕਦੇ ਵੀ ਇਹ ਕਿਉਂ ਉੱਠਿਆ। ਤਾਂ ਅੱਜ ਤੁਹਾਨੂੰ ਚਾਹੁਣ ਵਾਲੇ ਦੀ ਗੱਲ ਸੁਣਾਉਣਾ। ਬਾਈ ਆਪਣਾ ਸ਼ਰਨਜੀਤ ਸਿੰਘ, ਜੋ ਕਿ ਫਾਜ਼ਿਲਕਾ ਤੋਂ ਨੇ, ਅਬੋਹਰ ਤੋਂ ਨੇ, ਤੇ ਉਹ ਟੀਚਰ ਵੀ ਨੇ, ਕਲਾਸਾਂ ਵੀ ਲਾਉਂਦੇ ਨੇ, ਆਪਣੇ ਡੇਅਰੀ ਵਿਭਾਗ ਦੀ ਸਿਖਲਾਈ ਦਿੰਦੇ ਨੇ, ਸਰਟੀਫਿਕੇਟ ਵਗੈਰਾ ਸਾਰੀ ਉਹ ਕਲਾਸਾਂ ਲਾਉਂਦੇ ਨੇ ਜਿਹੜੇ ਆਪਣੇ ਬਣਦੇ ਨੇ ਡੇਅਰੀ ਵਿਭਾਗ 'ਚ। ਤਾਂ ਉਹ ਐਨੀਮੈਕਸ 'ਚ ਵੀ ਕੰਮ ਕਰਦੇ ਨੇ ਆਪਣੇ ਵੀਰ। ਤੇ ਬਾਈ ਨੇ ਆਪਾਂ ਨੂੰ ਅਬੋਹਰ ਦਾ ਕੁੜਤਾ ਪਜਾਮਾ ਸਪੈਸ਼ਲ, ਇਹ ਐਨ ਘੈਂਟ ਅਬੋਹਰ ਦਾ ਕੁੜਤਾ ਪਜਾਮਾ ਤੇ ਫਾਜ਼ਿਲਕਾ ਦੀ ਜੁੱਤੀ, ਸਪੈਸ਼ਲ ਜੁੱਤੀ ਬਾਈ ਨੇ ਫਾਜ਼ਿਲਕਾ ਦੀ ਤੇ ਅਬੋਹਰ ਦਾ ਕੁੜਤਾ ਪਜਾਮਾ ਆਪਾਂ ਨੂੰ ਗਿਫਟ ਕਰਿਆ ਤੀ ਬਾਈ ਨੇ ਦੀਵਾਲੀ ਵਾਲੇ ਦਿਨ। ਤੇ ਕਹਿੰਦਾ ਬਾਈ ਮੈਨੂੰ ਜਿੱਦਣ ਤੈਨੇ ਸੀਮ ਲਿਆ ਉਦਣ ਫੋਟੋ ਜੁੱਤੀ ਦੀ ਤੇ ਕੁੜਤੇ ਪਜਾਮੇ ਦੀ ਮੈਨੂੰ ਜ਼ਰੂਰ ਪਾਈਂ। ਕਹਿੰਦਾ ਮੈਨੂੰ ਖੁਸ਼ੀ ਹੋਊਗੀ ਵੀ ਮੇਰਾ ਭਾਈ ਬਹੁਤ ਥੱਲੋਂ ਉੱਠ ਕੇ ਉੱਪਰ ਆਇਆ। ਤਾਂ ਕਹਿੰਦਾ ਮੈਂ ਦਿਲੋਂ ਤੈਨੂੰ ਇਹ ਚੀਜ਼ ਦੇ ਕੇ ਜਾਣਾ। ਮੈਨੂੰ ਬਾਈ ਨੇ ਦੋ ਕੁੜਤੇ ਪਜਾਮੇ, ਇੱਕ ਜੁੱਤੀ, ਫਾਜ਼ਿਲਕਾ ਦਾ ਕੁੜਤਾ ਪਜਾਮਾ, ਫਾਜ਼ਿਲਕਾ ਦੀ ਜੁੱਤੀ, ਅਬੋਹਰ ਦਾ ਕੁੜਤਾ ਪਜਾਮਾ ਖੋਸਾ। ਤੇ ਬਾਈ ਦਾ ਦਿਲੋਂ ਧੰਨਵਾਦ ਹੈ ਜਿਹੜਾ ਇੰਨਾ ਪਿਆਰ ਕਰਦੇ ਨੇ ਆਪਾਂ ਨੂੰ। ਤਾਂ ਇੱਕ ਬਾਈ ਆਪਣਾ ਪਹਿਲਾਂ ਭਿੱਖੀ ਦਾ ਤੀਆ, ਜਿਹਨੇ ਮੈਨੂੰ ਧੱਕੇ ਨਾਲ ਦੋ ਜੁੱਤੀਆਂ, ਉੱਥੇ ਮੈਂ ਜੁੱਤੀ ਲੈਣ ਲੱਗ ਰਿਹਾ ਸੀ, ਪੈਸੇ ਨਹੀਂ ਦੇਣ ਦਿੱਤੇ, ਉਹਨੇ ਵੀ ਉਸ ਟਾਈਮ ਬਾਈ ਨੇ ਮੈਨੂੰ ਦੋ ਜੁੱਤੀਆਂ ਦਵਾਈਆਂ। ਤੇ ਇਹ ਬਾਈ ਆਪਾਂ ਨੂੰ ਦੀਵਾਲੀ ਤੇ ਸਪੈਸ਼ਲ ਗਿਫਟ ਪਿਓਰ ਚਿੱਟਾ ਕੁੜਤਾ ਪਜਾਮਾ ਜਿਹੜਾ ਕਿ ਅਮਰਿੰਦਰ ਗਿੱਲ ਨੇ ਸਮਾਇਆ ਹੋਇਆ ਤੀਆ, ਤੇ ਪਿਓਰ ਜੁੱਤੀ ਅਫਗਾਨ ਦੀ, ਅਬੋਹਰ ਦੀ। ਤਾਂ ਬਾਈ ਦਾ ਦਿਲੋਂ ਧੰਨਵਾਦ ਹੈ ਬਹੁਤ, ਜਿਹੜੇ ਕਿ ਆਪਾਂ ਨੂੰ ਇੰਨਾ ਬਾਈ ਪਿਆਰ ਕਰਦੇ ਨੇ। ਇੱਕ ਆਪਾਂ ਨੂੰ ਬਾਈ ਨੇ ਸਪੈਸ਼ਲ ਆਸਟ੍ਰੇਲੀਆ ਤੋਂ ਗਿਫਟ ਕਰੀ ਆ, ਉਹ ਜਿਹੜੀ ਕੰਮ ਕਰਨ ਲੱਗੇ ਆਪਾਂ ਫਾਰਮ 'ਚ ਪਾਉਂਦੇ ਹਾਂ, ਤਾਂ ਉਹ ਬਾਈ ਨੇ ਉਹ ਵੀ ਮੈਨੂੰ ਕਹਿੰਦਾ ਬਾਈ ਮੈਂ ਭੇਜੀ ਹੈ। ਤਾਂ ਬਾਈਆਂ ਦਾ ਬਹੁਤ ਦਿਲੋਂ ਧੰਨਵਾਦ ਹੈ। ਆਪਾਂ ਐਡੇ ਹੈ ਨਹੀਂ ਜਿੰਨੇ ਕਿ ਇਸ ਪਰਮਾਤਮਾ ਨੇ ਆਪਾਂ ਨੂੰ ਬਣਾਇਆ ਹੈ ਤੇ ਆਪਾਂ ਤੁਹਾਡੇ ਦਿਲਾਂ 'ਚ ਪਿਆਰ ਦੀ ਥਾਂ ਬਣਾਈ ਹੈ। ਤਾਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਹੈ ਬਾਈ। ਗਲਤੀ ਮਲਤੀ ਕੋਈ ਹੋ ਜਾਂਦੀ ਹੈ ਤੁਹਾਡੇ ਛੋਟੇ ਭਾਈ ਤੋਂ ਤਾਂ ਮਾਫ ਜ਼ਰੂਰ ਕਰਨਾ। ਤਾਂ ਤੁਹਾਨੂੰ ਦਿਲੋਂ ਧੰਨਵਾਦ ਹੈ। ਆਪਣੇ ਤੋਂ ਕੋਈ ਵੀ ਪਸ਼ੂ ਲੈਂਦੇ ਹੋ ਜਾਂ ਕੋਈ ਵੀ ਜਾਣਕਾਰੀ ਲੈਂਦੇ ਹੋ, ਕਦੇ ਵੀ ਤੁਹਾਨੂੰ ਗਲਤ ਜਾਣਕਾਰੀ ਤੇ ਗਲਤ ਪਸ਼ੂ ਕਦੇ ਵੀ ਨਹੀਂ ਦਊਂਗਾ। ਉਸ ਪਰਮਾਤਮਾ ਨੂੰ ਜਾਨ ਦੇਣੀ ਹੈ। ਜਿੰਨਾ ਟਾਈਮ ਤੁਹਾਨੂੰ ਦਊਂਗਾ ਡੰਗਰ ਜਾਂ ਪਸ਼ੂ ਕੋਈ ਲਓਗੇ ਤਾਂ ਜਿੰਨਾ ਕਹਿ ਕੇ ਦਊਂਗਾ ਓਨੀ ਹੋਊਗਾ, ਕੋਈ ਤੁਹਾਡੇ ਨਾਲ ਠੱਗੀ ਠੋਰੀ ਨਹੀਂ ਹੋਊਗੀ। ਉਸ ਪਰਮਾਤਮਾ ਨੂੰ ਜਾਨ ਦੇਣੀ ਹੈ, ਜਾਂ ਇੱਕ ਉੱਪਰ ਉਹ ਹੈ ਜਾਂ ਆਪਾਂ, ਤਾਂ ਰੱਬ ਜਾਣਦਾ ਆਪਣਾ। ਗਲਤੀ ਮਲਤੀ ਮਾਫ ਕਰਨੀ ਬਾਈ। ਸਤਿ ਸ਼੍ਰੀ ਅਕਾਲ। ਦੁਨੀਆ ਹੈ, ਚੰਗੇ ਲੋਕਾਂ ਨੂੰ ਵੀ ਮਾੜਾ ਕਹਿੰਦੇ ਨੇ ਤੇ ਮਾੜੇ ਲੋਕਾਂ ਨੂੰ ਵੀ ਚੰਗਾ ਕਹਿੰਦੇ ਨੇ। ਇਹ ਦੁਨੀਆਦਾਰੀ ਹੈ, ਗੋਲ ਹੈ, ਕੋਈ ਪਤਾ ਨਹੀਂ ਕਿਹਨੂੰ ਕੀ ਕਹਿ ਦੇ, ਕਿਹਨੂੰ ਕੀ ਕਹਿ ਦੇ। ਇਸ ਕਰਕੇ ਇਹਨਾਂ ਦੇ ਕਮੈਂਟਾਂ ਕਮੁੰਟਾਂ ਦਾ ਕੋਈ ਆਪਾਂ ਨੂੰ ਵਹਿਮ ਨਹੀਂ, ਕੋਈ ਆਪਾਂ ਨੂੰ ਚੱਕਰ ਨਹੀਂ। ਜਿਵੇਂ ਮਰਜ਼ੀ ਬੋਲਦੇ ਰਹਿਣ, ਜਿਵੇਂ ਮਰਜ਼ੀ। ਮੈਨੂੰ ਕਹਿ ਦਿੰਦੇ ਨੇ ਵੀ ਬਾਈ ਤੂੰ ਕਮੈਂਟ ਬੰਦ ਕਰ ਦਿਆ ਕਰ ਯਾਰ, ਵਿੱਚ ਦੋ ਚਾਰ ਬੰਦੇ ਨੇ ਜਿਹੜੇ ਤੈਨੂੰ ਗਲਤ। ਮੈਂ ਕਿਹਾ ਬਾਬਾ ਨਾਨਕ ਨਹੀਂ ਛੱਡਿਆ ਇਹਨਾਂ ਨੇ, ਆਪਾਂ ਕੀ ਚੀਜ਼ ਆ ਯਾਰ। ਆਪਾਂ ਇੱਕ ਆਮ ਜ਼ਿਮੀਂਦਾਰ, ਆਪਦਾ ਕੰਮ ਕਰਦੇ ਹਾਂ, ਆਪਦੀ ਕਿਰਤ ਕਰਦੇ ਹਾਂ। ਥੱਲੋਂ ਉੱਠ ਕੇ ਅੱਜ ਉੱਪਰਲੇ ਲੈਵਲ ਤੇ ਹੋਏ ਹਾਂ ਤਾਂ ਉਸ ਗਰੀਬੀ ਨੂੰ ਹੰਢਾਏ ਹੋਏ ਨੂੰ ਆਪਾਂ ਕਦੇ ਵੀ ਭੁੱਲਣਾ ਨਹੀਂ, ਤਾਂ ਕਿਸੇ ਨਾਲ ਵੀ ਆਪਾਂ ਗਲਤ ਕਰਨਾ ਨਹੀਂ। ਕੋਈ ਚੱਕਰ ਨਹੀਂ, ਜੇ ਕੋਈ ਕਮੈਂਟ ਕਮੈਂਟ ਗਲਤ ਲਿਖਦਾ ਤਾਂ ਉਹਨੂੰ ਆਪਦੀ ਦਿਲ ਦੀ ਰੀਝ ਪੂਰੀ ਕਰ ਲੈਣ ਦਿਓ। ਤਾਂ ਮੈਨੂੰ ਤਾਂ ਕਈ ਵਾਰੀ ਐਂ ਹੁੰਦਾ ਵੀ ਜਿਹੜਾ ਬੰਦਾ ਮੈਨੂੰ ਗਲਤ ਲਿਖਦਾ, ਮੈਂ ਉਹਦੇ ਪੈਰੀਂ ਹੱਥ ਲਾਵਾਂ ਵੀ ਬਾਈ ਤੇਰਾ ਧੰਨਵਾਦ, ਕਿਉਂਕਿ ਗਲਤ ਜੇ ਕੋਈ ਬੋਲਦਾ ਤਾਂ ਆਪਣੀ ਮੈਲ ਉਤਰਦੀ ਹੈ, ਇਹਦੇ ਨਾਲ ਕੋਈ ਮਾੜਾ ਨਹੀਂ ਹੁੰਦਾ। ਜਿਹੜਾ ਕੋਈ ਬਾਹਲਾ ਚੰਗਾ ਚੰਗਾ ਆਪਾਂ ਕਹਾਉਂਦੇ ਹਾਂ, ਉਹਦੇ ਨਾਲ ਹੌਂਕਾ ਪੈਂਦਾ ਹੈ, ਨੁਕਸਾਨ ਹੁੰਦਾ। ਇਸ ਕਰਕੇ ਗਾਲਾਂ ਗੂਲਾਂ ਜਿਹੜਾ ਕੋਈ ਮਾੜਾ ਮੋਟਾ ਕਹਿੰਦਾ ਤਾਂ ਵਧੀਆ ਹੀ ਹੁੰਦਾ। ਕੋਈ ਗੱਲ ਨਹੀਂ, ਉਸ ਪਰਮਾਤਮਾ ਦੀ ਨਜ਼ਰ 'ਚ ਆਪਾਂ ਸੱਚੇ ਬਣ ਕੇ, ਸਾਫ਼ ਸੁਥਰੇ ਬਣ ਕੇ ਰਹੀਏ। ਗਲਤ ਕਮੈਂਟ ਵਾਲਿਆਂ ਦਾ ਕੋਈ ਚੱਕਰ ਨਹੀਂ। ਬਾਕੀ ਤੁਸੀਂ ਜਿਹੜੇ ਦਿਲੋਂ ਧੰਨਵਾਦ ਕਰਦੇ ਹੋ, ਸ਼ਰਨਜੀਤ ਬਾਈ ਵਰਗੇ, ਹੋਰ ਬਹੁਤ ਆਪਣੇ ਪ੍ਰਦੀਪ ਲੋਹੇ ਖੇੜੇ ਵਾਲੇ ਵਰਗੇ, ਗੱਗੀ ਹੋਰ ਲਹਿਲ ਕਲਾਂ ਵਾਲੇ, ਤਾਂ ਵਿੱਕੀ ਬਾਹਮਣੀ ਵਾਲੇ ਤੋਂ, ਰੌਕੀ ਆ ਮੁੰਡਾ ਝੋਰੜੀਆਂ ਤੋਂ, ਬਹੁਤ ਕਿਹਦਾ ਕਿਹਦਾ ਨਾਮ ਲਵਾਂ ਮੈਂ, ਲੱਖਾਂ ਫੋਲੋਅਰ, ਲੱਖਾਂ ਆਪਣੇ ਬਾਈ ਜਿਹੜੇ ਕਿ ਆਪਾਂ ਨੂੰ ਚਾਹੁਣ ਵਾਲੇ ਨੇ, ਤਾਂ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਬਹੁਤ ਬਹੁਤ ਤੁਹਾਨੂੰ ਮੇਰੇ ਵੱਲੋਂ ਦਿਲੋਂ ਸਲਾਮ ਹੈ ਯਾਰ, ਜਿਹੜੇ ਆਪਾਂ ਨੂੰ ਇੰਨਾ ਕੁ ਪਿਆਰ ਕਰਦੇ ਨੇ। ਗਲਤੀ ਮਲਤੀ ਮਾਫ ਕਰਿਓ ਬਾਈ। ਲਵ you ਹੈ ਤੁਹਾਨੂੰ ਟਰੱਕ ਭਰ ਕੇ। ਇੱਥੇ ਜ਼ਿੰਦਗੀ ਨੇ ਐਈਂ ਜਾਣਾ, ਐਈਂ ਜਾਣਾ। ਛੋਟੇ ਵੱਡਿਆਂ ਨੂੰ ਸਾਰਿਆਂ ਨੂੰ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ ਜੀ।